ਕਸਮ ਖਾਣਾ ਹੀਰ ਦਾ। ਅੱਲਾ ਪਾਕ ਦੀ ਕਸਮ ਹੈ ਰਾਂਝਿਆ ਵੇ, ਧਰਤੀ ਬਦਲ ਕੇ ਨਾਲ ਅਸਮਾਨ ਬਦਲੇ। ਸੂਰਜ ਚੰਦ ਤੇ ਗੇੜ ਵੀ ਹੋਣ ਉਲਟੇ, ਮਾਂ ਪਿਓ ਤੇ ਸਭ ਜਹਾਨ ਬਦਲੇ। ਪੁੱਠਾ ਵਹਿਣ ਚਨਾਹ ਦਾ ਵਗ ਜਾਏ, ਕਲਮਾ ਪਾਕ ਤੇ ਹਰਫ ਕੁਰਾਨ ਬਦਲੇ। ਬਦਲ ਜਾਣ ਗੁਨਾਹ ਵਿੱਚ ਨੇਕੀਆਂ ਦੇ, ਨਾਲੇ ਮੋਮਨ ਦਾ ਦੀਨ ਈਮਾਨ ਬਦਲੇ। ਕਾਇਨਾਤ ਖੁਦਾ ਦੀ ਬਦਲ ਜਾਏ, ਜੀਵ ਜੰਤੂਆਂ ਨਾਲ ਇਨਸਾਨ ਬਦਲੇ। ਮੁੱਕ ਜਾਏਗਾ ਅਸਰ ਤਬਦੀਲੀਆਂ ਦਾ, ਪਰ ਨਾ ਹੀਰ ਦੀ ਕਦੇ ਜ਼ੁਬਾਨ ਬਦਲੇ। ਬੋਟੀ ਬੋਟੀ ਸਰੀਰ ਦੀ ਕਰ ਛੱਡਣ, ਕਾਇਮ ਰਹੇਗਾ ਕੌਲ ਇਕਰਾਰ ਬਦਲੇ। ਮੇਰਾ ਮੁੱਲ ਜਾਨ ਦਾ ਤਾਰ ਸਹੇੜਿਆ ਏ, ਨਕਲੀ ਨਹੀਂ ਹੈ ਇਸ਼ਕ ਪਿਆਰ ਮੇਰਾ। ਉੱਠੇ ਹੋਰ ਦੇ ਵੱਲ ਜੇ ਨਜ਼ਰ ਮੇਰੀ, ਰੋਜ਼ ਹਸ਼ਰ ਦੇ ਹਾਲ ਖੁਆਰ ਮੇਰਾ। ਤੈਨੂੰ ਆਪਣਾ ਆਪ ਸੰਭਾਲ ਦਿੱਤਾ, ਮੈਂ ਰਾਂਝਣੇ ਦੀ ਰਾਂਝਾ ਯਾਰ ਮੇਰਾ, ਮੈਂ ਰਾਂਝਣੇ ਦੀ ਰਾਂਝਾ ਯਾਰ ਮੇਰਾ।